ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਜੈਤਸਰੀ ਮਹੱਲਾ ਚੌਥਾ। ਰਸ ਰਸ RAM ਰਸਾਲ ਸਲਾਹਾ।
ਹਾਂਜੀ, ਰਾਸ ਰਸ ਇੱਥੇ ਵਿਸਰਾਮ ਲਾ ਦੇਣਾ। ਰਾਮ ਰਸਾਲ ਸਲਾਹਾ।
ਮਨ RAM ਨਾਮ ਭੀਨਾ ਲੈ ਲਾਹਾ।
ਮਨ ਰਾਮ ਨਾਮ ਭੀਨਾ, ਇੱਥੇ ਵਿਸਰਾਮ, ਮਨ ਪਦ ਤੇ ਯਮਕ ਲੱਗ ਜੇਗੀ। ਲੈ ਲਾਹਾ।
ਖਿਨ ਖਿਨ ਭਗਤ ਕਰਹਿ ਦਿਨ ਰਾਤੀ, ਗੁਰਮਤਿ ਭਗਤ ਉਮਾਹਾ RAM। ਹਰ ਹਰ ਗੁਣ ਗੋਵਿੰਦ ਜਪਾਹਾ, ਮਨ ਤਨ ਜੀਤ ਸ਼ਬਦ ਲੈ ਲਾਹਾ। ਗੁਰਮਤਿ ਗੁਰਮਤਿ ਪੰਚ ਦੂਤ ਵਸ ਆਵਹਿ।
ਹਾਂ, ਗੁਰਮਤਿ ਪਦ ਤੇ ਯਮਕ ਲਾ ਦੇਣੀ ਹੈ। ਗੁਰਮਤਿ ਪੰਚ ਦੂਤ ਵਸ ਆਵਹਿ।
ਮਨ ਤਨ ਹਰ ਓ ਮਹਾ RAM। ਨਾਮ ਰਤਨ ਹਰ ਨਾਮ ਜਪਾਹਾ, ਹਰ ਗੁਣ ਗਾਏ ਸਦਾ ਲੈ ਲਾਹਾ। ਦੀਨ ਦਇਆਲ ਕਿਰਪਾ ਕਰ ਮਾਧੋ, ਹਰ ਹਰ ਨਾਮ ਉਮਾਹਾ RAM। ਜਪ ਜਗਦੀਸ਼ ਜਪਹੁ ਮਨ ਮਾਹਾ, ਜਪ ਜਗਦੀਸ਼ ਜਪਉ ਮਨ ਮਾਹਾ।
ਹਾਂਜੀ, ਜਪ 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 ਜਗਦੀਸ਼ ਜਪਉ ਮਨ ਮਾਹਾ।
ਹਰ ਹਰ ਜਗਨਨਾਥ ਜਗ ਲਾਹਾ।
ਹਰ ਹਰ ਇੱਥੇ ਵਿਸਰਾਮ, ਜਗਨਨਾਥ ਜਗ ਲਾਹਾ।
ਹਰ ਹਰ ਜਗਨਨਾਥ ਜਗ ਲਾਹਾ। ਧੰਨ ਧੰਨ ਵੱਡੇ ਠਾਕੁਰ ਪ੍ਰਭ ਮੇਰੇ, ਜਪ ਨਾਨਕ ਭਗਤ ਓ ਮਾਹਾ RAM।
Jaitsri ਮਹੱਲਾ ਚੌਥਾ। ਆਪੇ ਜੋਗੀ ਜੁਗਤ ਜੁਗਾਹਾ, ਆਪੇ ਨਿਰਭਉ ਤਾੜੀ ਲਾਹਾ। ਆਪੇ ਹੀ ਆਪ ਆਪ ਵਰਤੈ, ਆਪੇ ਨਾਮ ਉਮਾਹਾ ਰਾਮ। ਆਪੇ ਦੀਪ ਲੋਅ ਦੀਪਾਹਾ, ਆਪੇ ਸਤਿਗੁਰ ਸਮੁੰਦਰ ਮਥਾਹਾ। ਆਪੇ ਮਥ ਮਥ ਤਤ ਕਢਾਏ।
ਆਪੇ ਮਾਥ ਮਾਥ, ਇਹ ਪੋਲੇ ਹੀ ਪਦ ਉਚਾਰਨ ਕਰਨੇ ਹਨ। ਤਤ ਕਢਾਏ।
ਜਪ ਨਾਮ ਰਤਨ ਉਮਾਹਾ ਰਾਮ। ਸਖੀ ਮਿਲਹੁ ਮਿਲ ਗੁਣ ਗਾਵਾਹਾ। ਗੁਰਮੁਖ ਨਾਮ ਜਪਹੁ ਹਰ ਲਾਹਾ। ਹਰ ਹਰ ਭਗਤ ਦ੍ਰਿੜੀ ਮਨ ਭਾਈ, ਹਰ ਹਰ ਨਾਮ ਉਮਾਹਾ ਰਾਮ।
ਆਪੇ ਵੱਡ ਦਾਣਾ ਵੱਡ ਸਾਹਾ, ਗੁਰਮੁਖ ਪੂੰਜੀ ਨਾਮ ਵਿਸਾਹਾ। ਹਰ ਹਰ ਦਾਤ ਕਰਹੁ ਪ੍ਰਭ ਭਾਵੈ, ਗੁਣ ਨਾਨਕ ਨਾਮ ਉਮਾਹਾ ਰਾਮ।
ਜੈਤਸਰੀ ਮਹੱਲਾ ਚੌਥਾ। ਮਿਲ ਸਤ ਸੰਗਤ ਸੰਗ ਗੁਰਾਹਾ, ਪੂੰਜੀ ਨਾਮ ਗੁਰਮੁਖ ਵੇਸਾਹਾ।
ਗੁਰਮੁਖ ਪੂੰਜੀ ਨਾਮ।
ਹਰ ਹਰ ਕਿਰਪਾ ਧਾਰ ਮਦ ਸੂਦਨ, ਮਿਲ ਸਤ ਸੰਗ ਉਮਾਹਾ ਰਾਮ। ਹਰ ਗੁਣ ਬਾਣੀ ਸ਼ਰਵਣ ਸੁਣਾਹਾ, ਕਰ ਕਿਰਪਾ ਸਤਿਗੁਰੂ ਮਿਲਾਹਾ। ਗੁਣ ਗਾਵਹਿ ਗੁਣ ਗਾਵਹਿ ਗੁਣ ਬੋਲਹਿ ਬਾਣੀ, ਹਰ ਗੁਣ ਜਪ ਉਮਾਹਾ ਰਾਮ। ਸਭ ਤੀਰਥ ਵਰਤ ਜਗ ਪੁੰਨ ਤੋਲਾਹਾ।
ਸਭ ਤੀਰਥ ਵਰਤ ਜਗ, ਇਥੇ ਵਿਸਰਾਮ ਲਾ ਦੇਣਾ। ਪੁੰਨ ਤੋਲਾਹਾ।
ਹਰ ਹਰ ਨਾਮ ਨ ਪੁਜਹਿ ਪੁਜਾਹਾ। ਹਰ ਹਰ ਅਤੁਲ ਤੋਲ ਅਤ ਭਾਰੀ, ਗੁਰਮਤਿ ਜਪ ਉਮਾਹਾ ਰਾਮ। ਸਭ ਕਰਮ ਧਰਮ ਹਰ ਨਾਮ ਜਪਾਹਾ, ਕਿਲ ਵਿਖ ਮੈਲ ਪਾਪ ਧੋਵਾਹਾ। ਦੀਨ ਦਇਆਲ ਹੋਹੁ ਜਨ ਉਪਰ, ਦੇਹੁ ਨਾ ਨਾਨਕ ਨਾਮ ਉਮਾਹਾ ਰਾਮ।
ਪਹਿਲਾਂ ਦਰਮਿਆਨੇ ਹੀ ਪਦ ਉਚਾਰਨ ਕਰਨੇ ਆ। ਓ ਮਾਹਾ, ਇਹ ਊੜਾ ਖੁੱਲੇ ਮੂੰਹ ਵਾਲਾ ਪੂਰਾ ਓ ਮਾਹਾ, ਇਹਨੂੰ ਔਂਕੜ ਨਹੀਂ ਨਾ ਹੈਗਾ ਉੱਥੇ ਤੇ ਊੜਾ ਖੁੱਲੇ ਮੂੰਹ ਵਾਲਾ ਵੀ ਆ, ਔਂਕੜ ਵੀ ਆ, ਉੱਥੇ ਦਰਮਿਆਨਾ ਬੋਲਣਾ। ਜਿੱਥੇ ਊੜਾ ਬੰਦ ਮੂੰਹ ਵਾਲਾ ਔਂਕੜ ਹੋਵੇ ਉੱਥੇ ਉਮਾਹਾ, ਜਿੱਥੇ ਊੜਾ ਖੁੱਲੇ ਮੂੰਹ ਵਾਲਾ ਹੋਵੇ ਓ ਮਾਹਾ, ਜਿੱਥੇ ਹੋੜਾ ਵੀ ਹੋਵੇ ਖੁੱਲੇ ਮੂੰਹ ਵਾਲਾ ਔਂਕੜ ਵੀ ਹੋਵੇ ਉਹ ਦਰਮਿਆਨਾ ਬੋਲਣਾ। ਜੈਤਸਰੀ ਮਹੱਲਾ ਪੰਜਵਾ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕੋਈ ਜਾਣੈ ਕਵਨ ਈਹਾ ਜਗ ਮੀਤ। ਕੋਈ ਜਾਣੈ, ਇੱਥੇ ਵਿਸਰਾਮ। ਜਿਸ ਹੋਏ ਕਿਰਪਾਲ ਸੋਈ ਬਿਧ ਬੂਝੈ, ਤਾ ਕੀ ਨਿਰਮਲ ਰੀਤ। ਰਹਾਉ। ਮਾਤ ਪਿਤਾ ਬਨਿਤਾ ਸੁਤ ਬੰਧਪ, ਇਸ਼ਟ ਮੀਤ ਅਰ ਭਾਈ। ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤਹਿ ਕੋ ਨ ਸਹਾਈ। ਮੁਕਤ ਮਾਲ ਕਨਿਕ ਲਾਲ ਹੀਰਾ, ਮਨ ਰੰਜਨ ਕੀ ਮਾਇਆ। ਹੀਰਾ ਪੋਲਾ ਹੀ ਪਦ ਉਚਾਰਨ ਕਰਨਾ, ਹੀਰਾ ਨਹੀਂ ਕਹਿਣਾ।
ਹਾ ਹਾ ਕਰਤ ਬਿਹਾਨੀ ਅਵਦਹ ਤਾ ਮਹਿ ਸੰਤੋਖ ਨ ਪਾਇਆ। ਇਹ ਹਾ ਹਾ ਇਕੱਠਾ ਨਹੀਂ ਕਹਿ ਦੇਣਾ, ਵੱਖਰਾ ਹੀ ਬੋਲਣਾ। ਹਾ ਹਾ ਕਰਤ ਬਿਹਾਨੀ ਅਵਦਹ ਤਾ ਮਹਿ ਸੰਤੋਖ ਨ ਪਾਇਆ। ਹਸਤ ਰਥ ਅਸਵ ਪਵਨ ਤੇਜ ਧਣੀ ਭੂਮਨ ਚਤਰੰਗਾ। ਹਸਤ ਰਾਥ, ਰਥ ਬੋਲਾ ਹੀ ਬੋਲਣਾ, ਇੱਥੇ ਠਮਕ ਲਾ ਦੇਣੀ ਹੈ। ਹਸਤ ਰਾਥ ਅਸਵ, ਇੱਥੇ ਯਮਕ ਜੀ ਲਾ ਕੇ ਬੋਲਣਾ।
ਅਸੋ।
ਅਸਵ ਪਵਨ ਤੇਜ ਜਿਹੜਾ ਪਾਠ ਹੈ ਨਾ, ਇਹ ਸੰਬੰਧਕ ਪਾਠ ਹੈ। ਅਸਵ ਪਵਨ ਤੇਜ ਧਣੀ ਭੂਮਨ ਚਤਰੰਗਾ। ਸੰਗ ਨਾ ਚਾਲਿਓ ਏਨ ਮਹਿ ਕਛੂਐ, ਊਠ ਸਿਧਾਇਓ ਨਾਂਗਾ। ਹਰ ਕੇ ਸੰਤ ਪ੍ਰੈ ਪ੍ਰੀਤਮ ਪ੍ਰਭ ਕੇ, ਤਾ ਕੈ ਹਰ ਹਰ ਗਾਈਐ। ਇਹ ਵਿਸਰਾਮ ਧਿਆਨ ਨਾਲ ਲਾਉਣਾ। ਹਰ ਕੇ ਸੰਤ, ਇੱਥੇ ਠਮਕ, ਪ੍ਰੈ ਪ੍ਰੀਤਮ ਪ੍ਰਭ ਕੇ, ਇੱਥੇ ਵਿਸਰਾਮ। ਤਾ ਕੈ, ਇੱਥੇ ਯਮਕ ਲਾ ਦੇਣੀ ਹੈ, ਤਾਕੈ ਇਕੱਠਾ ਨਹੀਂ ਕਹਿਣਾ, ਲਮਕਾ ਕੇ ਬੋਲਣਾ। ਤਾ ਕੈ ਹਰ ਹਰ ਗਾਈਐ। ਨਾਨਕ ਈਹਾ ਸੁਖ ਆਗੈ ਮੁਖ ਊਜਲ, ਸੰਗ ਸੰਤਨ ਕੈ ਪਾਈਐ।
ਜੈਤਸਰੀ ਮਹੱਲਾ ਪੰਜਵਾ ਘਰ ਤੀਜਾ ਦੁਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੇਹ ਸੰਦੇਸਰ ਕਹੀਓ ਪ੍ਰੇ ਕਹੀਓ।
ਜੀ ਧਿਆਨ ਨਾਲ ਉਚਾਰਨ ਕਰਨਾ, ਵਿਸਰਾਮ ਵੀ ਧਿਆਨ ਨਾਲ ਲਾਉਣਾ। ਦੇਹ ਸੰਦੇਸਰੋ, ਇੱਥੇ ਵਿਸਰਾਮ ਹੈ, ਸੰਦੇਸਰੋ ਤੇ ਟਿੱਪੀ ਲੱਗੀ ਹੈ, ਕੱਸ ਕੇ ਬੋਲਣਾ। ਕਹੀਆਓ, ਇੱਥੇ ਯਮਕ ਲਾ ਦੇਣੀ ਹੈ। ਕਹੀਆਓ ਪ੍ਰੈ ਕਹੀਆਓ।
ਦੇਹ ਸੰਦੇਸਰ ਕਹੀਓ ਪ੍ਰੇ ਕਹੀਓ। ਬਿਸਮ ਭਈ ਮੈਂ ਬਹੁ ਬਿਧ ਸੁਣਤੇ।
ਬਿਸਮ ਭਈ ਮੈਂ ਬਹੁ,
ਬਿਸਮ ਭਈ ਮੈਂ ਬਹੁ ਬਿਧ ਸੁਣਤੇ, ਕਹੋ ਸੁਹਾਗਣ ਸਹੀਓ। ਰਹਾਉ। ਕੋ ਕਹਿਤੋ ਸਭ ਬਾਹਰ ਬਾਹਰ, ਕੋ ਕਹਿਤੋ ਸਭ ਮਹੀਓ।
ਹਾਂਜੀ, ਕੋ ਕਹਿਤੋ ਸਭ ਬਾਹਰ ਬਾਹਰ, ਕੋ ਕਹਿਤੋ ਸਭ ਮਹੀ ਆਓ।
ਬਰਨ ਨਾ ਦੀਸੈ ਚਿਹਨ ਨਾ ਲਖੀਐ ਸੁਹਾਗਣ ਸਾਤ ਬੁਝਹੀਓ।
ਇਹ ਧਿਆਨ ਨਾਲ ਬੁਝਾਹੀ ਆਓ, ਬੁਝਾਹੀ ਆਓ ਉਚਾਰਨ ਕਰਨਾ ਹੈ, ਬੁਝਹੀਓ ਨਹੀਂ ਕਹਿਣਾ।
ਬੁਝਹੀਓ।
ਬਰਨ ਨਾ ਦੀਸੈ ਚਿਹਨ ਨਾ ਲਖੀਐ, ਇੱਥੇ ਵਿਸਰਾਮ। ਸੁਹਾਗਨ ਸਾਤ ਬੁਝਾਹੀ ਆਓ, ਪੋਲਾ ਹੀ ਬੋਲਣਾ।
ਬਰ ਬਰਨ ਨਾ ਦੀਸੈ ਚਿਹਨ ਨਾ ਲਖੀਐ ਸੁਹਾਗਣ ਸਾਤ ਬੁਝਹੀਓ।
ਯਾਨੀ ਬੱਬੇ ਦੇ ਵਿੱਚ ਵੀ ਡੈਸ਼ ਦੇ ਦੇਣੀ। ਬੁ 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 ਜਹੀ, ਇੱਥੇ ਵੀ ਡੈਸ਼ ਦੇਣੀ।
ਬੁਝਹੀ ਬੁਝਹੀਓ।
ਆਓ, ਦੋ ਡੈਸ਼ਾਂ ਦੇ ਕੇ ਬੋਲਾਂਗੇ ਨਾ, ਮਿਹਨਤ ਕਰਾਂਗੇ ਫਿਰ ਸ਼ੁੱਧ ਹੋ ਜਾਊਗਾ। ਬੁ ਜਹੀ ਆਓ, ਬੁਝਾਹੀ ਆਓ,
ਬਰਨ ਨਾ ਦੀਸੈ ਚਿਹਨ ਨਾ ਲਖੀਐ ਸੁਹਾਗਣ ਸਾਤ ਬੁਝਹੀਓ।
ਇਕੱਠਾ ਹੀ ਬੁਝਾਹੀ ਆਓ।
ਸੁਹਾਗਣ ਸਾਤ ਬੁਝਹੀਓ। ਸਰਬ ਨਿਵਾਸੀ ਘਟ ਘਟ ਵਾਸੀ ਲੇਪ ਨਹੀਂ ਅਲਪਹੀਓ।
ਲੇਪ ਨਹੀਂ, ਇੱਥੇ ਠਮਕ, ਅਲਪਹੀ ਆਓ।
ਸਰਬ ਨਿਵਾਸੀ ਘਟ ਘਟ ਵਾਸੀ ਲੇਪ ਨਹੀਂ ਅਲਪਹੀਓ।
ਆਮ ਜਿਹੜੇ ਪਾਠੀ ਸਿੰਘ ਜਿਹੜੇ ਹੁੰਦੇ ਨਾ, ਉਹ ਅਲਪਹੀਓ ਊੜੇ ਖੁੱਲੇ ਮੂੰਹ ਲਈ ਬੋਲ ਜਾਂਦੇ ਆ, ਐੜੇ ਵੀ ਨਹੀਂ ਵਿੱਚ ਉਚਾਰਨ ਕਰਦੇ। ਬੁਝਹੀਓ ਇਸ ਤਰ੍ਹਾਂ ਬੋਲ ਜਾਂਦੇ।
ਨਾਨਕ ਕਹਿਤ ਸੁਨਹੁ ਰੇ ਲੋਗਾ ਸੰਤ ਰਸਨ ਕੋ ਬਸਹੀਓ।
ਹਾਂ, ਬਸਹੀ ਆਓ, ਇਹਨੂੰ ਬੱਬੇ ਤੇ ਡੈਸ਼ ਦੇ ਦੇਣੀ ਹੈ। ਬ ਸਹੀ ਆਓ, ਦੋ ਡੈਸ਼ਾਂ ਦੇ ਕੇ ਪਾਠ ਇਕੱਠਾ ਹੀ ਹੈ।
ਬਸਹੀਓ ਬਸਹੀਓ।
ਨਾਨਕ ਕਹਿਤ ਸੁਨੋ ਰੇ ਲੋਗਾ ਸੰਤ ਰਸਨ ਕੋ ਬਸਹੀ ਆਓ।
ਜੈਤਸਰੀ ਮਹੱਲਾ ਪੰਜਵਾ। ਧੀਰੋ ਸੁਨ ਧੀਰੋ ਪ੍ਰਭ ਕੋ।
ਹਾਂਜੀ, ਸੁਨ ਹੀ ਬੋਲਣਾ, ਕਈ ਸੁਨ ਕਹਿ ਜਾਂਦੇ ਹਨ। ਧੀਰੋ ਸੁਨ, ਧੀਰੋ ਪ੍ਰਭ ਕਉ।
ਰਹਾਉ। ਜੀ ਪ੍ਰਾਨ ਮਨ ਤਨ ਸਭ ਅਰਪਾ, ਨੀਰੋ ਪੇਖ ਪ੍ਰਭ ਕੋ ਨੀਰੋ। ਬੇਸੁਮਾਰ ਬੇਅੰਤ ਵੱਡ ਦਾਤਾ।
ਬੇਸੁਮਾਰ, ਬੇ ਦੇ ਵਿੱਚੋਂ ਡੈਸ਼ ਦੇ ਕੇ ਬੋਲਣਾ, ਲਮਕਾ ਕੇ। ਬੇਸੁਮਾਰ ਬੇਅੰਤ ਵੱਡ ਦਾਤਾ।
ਮਨ ਹੈ ਗਹੀਰੋ ਪੇਖ ਪ੍ਰਭ ਕੋ।
ਬੇਸੁਮਾਰ ਨਹੀਂ ਕਿਤੇ ਕਹਿਣਾ, ਬੇਸੁਮਾਰ।
ਜੋ ਚਾਹੋ ਸੋਈ ਸੋਈ ਪਾਵੋ, ਆਸਾ ਮਨਸਾ ਪੂਰਾ ਜਾਪ ਪ੍ਰਭ ਕੋ। ਗੁਰ ਪ੍ਰਸਾਦ ਨਾਨਕ ਮਨ ਵਸਿਆ, ਦੂਖ ਨ ਕਬਹੂ ਝੂਰੋ ਬੁੱਝ ਪ੍ਰਭ ਕੋ।
ਹਾਂਜੀ, ਦੂਖ ਨਾ ਕਬਹੂ ਝੂਰੋ ਬੁੱਝ ਪ੍ਰਭ ਕਉ, ਬੁੱਝ ਕਸ ਕੇ ਬੋਲਣਾ।
ਜੈਤਸਰੀ ਮਹੱਲਾ ਪੰਜਵਾ। ਲੋੜ ਲੋੜੀਦੜਾ
ਲੋੜੀਦੜਾ।
ਲੋੜੀਦੜਾ ਸਾਜਨ ਮੇਰਾ।
ਲੋੜੀ ਦੜਾ, ਦੜਾ ਪੋਲਾ ਨਹੀਂ ਬੋਲਣਾ, ਥੋੜਾ ਜਿਹਾ ਕੱਸ ਕੇ ਲੋੜੀ ਦੜਾ, ਇੱਥੇ ਵਿਸਰਾਮ।
ਲੋੜੀਦੜਾ ਲੋੜੀਦੜਾ ਸਾਜਨ ਮੇਰਾ।
ਲੋੜੀਦ, ਲੋੜੀਦ ੜਾ, ਯਾਨੀ ਅਹ, ਦੱਦੇ ਦੇ ਵਿੱਚੋਂ ਤੇ ਡਾੜੇ ਦੇ ਵਿੱਚੋਂ ਡੈਸ਼ ਦੇ ਕੇ ਲ- ਲੋੜੀ ਦੜਾ ਨਹੀਂ, ਲੋੜੀਦੜਾ ਸਾਜਨ ਮੇਰਾ।
ਲੋੜੀਦੜਾ।
ਲੋੜੀਦੜਾ ਸਾਜਨ ਮੇਰਾ, ਘਰ ਘਰ ਮੰਗਲ ਗਾਵਹੁ ਨੀਕੇ।
ਕਿਉਂਕਿ ਜਿਹੜੇ ਰੜੈ ਵਾਲੇ ਪਦ ਹੁੰਦੇ ਆ ਨਾ, ਜਿਵੇਂ ਸਰਵਰ ਰੜੈ, ਅੱਗ ਲੜੈ, ਇੱਕ ਲੜੀ, ਝੁੰਝਨੜਾ, ਗਹਿੜੜਾ, ੜਾ ਤੋਂ ਹੀ ਡੈਸ਼ ਦੇਣੀ ਹੈ।
ਲੋੜੀਦੜਾ। ਲੋੜੀਦੜ ਲੋੜੀਦੜਾ।
ਘਰ ਘਰ ਮੰਗਲ ਗਾਵਹੁ ਨੀਕੇ, ਘਟ ਘਟ ਤਿਸਹਿ ਬਸੇਰਾ।
ਲੋੜੀ ਲੋੜੀਦ
ਰਹਾਉ। ਸੂਖ ਅਰਾਧਨ ਦੁਖ ਅਰਾਧਨ, ਬਿਸਰੈ ਨਾ ਕਾਹੂ ਬੇਰਾ।
ੜਾ।
ਨਾਮ ਜਪਤ ਕੋਟ ਸੂਰ ਉਜਾਰਾ, ਬਿਨਸੈ ਭਰਮ ਅੰਧੇਰਾ। ਥਾਨ ਥਨੰਤਰ ਸਭਨੀ ਜਾਈ, ਜੋ ਦੀਸੈ ਸੋ ਤੇਰਾ। ਸੰਤ ਸੰਗ ਪਾਵੈ ਜੋ ਨਾਨਕ।
ਸੰਤ ਸੰਗ ਪਦ ਤੇ ਯਮਕ ਲਾ ਦੇਣੀ ਹੈ। ਸੰਤ ਸੰਗ ਪਾਵੈ ਜੋ ਨਾਨਕ।
ਤਿਸ ਬਹੁਰ ਨਾ ਹੋਈ ਹੈ ਫੇਰਾ।
ਸ੍ਰੀ Sehaj Paath ਸੇਵਾ, ਸ੍ਰੀ Sehaj Paath ਸੇਵਾ।